ਸੁਸਾਇਟੀ ਵਿੱਚ ਹੈ ਨਾ ਵੀ ਜਿਵੇਂ ਇੰਡੀਆ ਹੈ ਨਾ, ਇੰਡੀਆ ਵੀ ਸਾਰੇ ਕਿਤੇ ਸਕੂਲਾਂ 'ਚ ਜਵਾਕ ਪੜ੍ਹਦੇ ਆ ਨਾ, ਸਾਰੇ ਕਿਤੇ ਪੜ੍ਹਦੇ ਆ, ਅਤੇ ਕਈ ਵਾਰੀ ਲਾਈਕ ਜਵਾਕਾਂ 'ਤੇ ਪ੍ਰੈਸ਼ਰ ਪਾਇਆ ਹੁੰਦਾ ਨਾ ਵੀ ਲਾਈਕ ਓਕੇ ਤੂੰ ਨੰਬਰ ਵਧੀਆ ਲੈ ਕੇ ਆਉਣੇ ਆ ਨਾ, ਲਾਈਕ ਤੂੰ ਇੰਜੀਨੀਅਰ ਬਣਨਾ, ਡਾਕਟਰ ਬਣਨਾ ਹੈ ਨਾ, ਅਤੇ ਉਹ ਕਈ ਵਾਰੀ ਸਕੂਲ 'ਚ ਵਧੀਆ ਨਹੀਂ ਪਰਫੋਰਮ ਕਰ ਪਾਉਂਦਾ ਜਵਾਕ, ਅਤੇ ਉਹਦੇ ਕਰਕੇ ਉਹਨੂੰ ਲਾਈਕ ਇੱਕ ਇਨਫੀਰੀਓਰਟੀ ਕੰਪਲੈਕਸ ਜਾਂ ਉਹਨੂੰ ਇਨਫੀਰੀਅਰ ਫੀਲ ਕਰਾਇਆ ਜਾਂਦਾ ਵੀ ਲਾਈਕ ਤੂੰ ਕਿਸੇ ਕੰਮ ਦਾ ਹੈ ਨਹੀਂ ਗਾ, ਜਾਂ ਵੀ ਲਾਈਕ ਤੂੰ ਨਿਕੰਮਾ ਵਾ, ਤੂੰ ਕੁਛ ਨਹੀਂ ਕਰ ਸਕਦਾ।
ਉਹਨੂੰ ਏਲੀਅਨ ਦੀ ਤਰ੍ਹਾਂ ਦੇਖਦੇ ਨੇ। ਯਾ।
ਅਤੇ ਜੇ ਸੋਚਿਆ ਜਾਵੇ ਲਾਈਕ ਇਹ ਵੀ ਤਾਂ ਹੋ ਸਕਦਾ ਮੇਬੀ ਉਹ ਜਵਾਕ ਦਾ ਇੰਟਰਸਟ ਸਪੋਰਟਸ 'ਚ ਹੋਵੇ, ਮੇਬੀ ਉਹ ਆਰਟਿਸਟਿਕਲੀ ਬਹੁਤ ਅੱਗੇ ਹੋਵੇ,
ਹੂੰ
ਬਿਲਕੁਲ।
ਮੇਬੀ ਉਹ ਕਿਸੇ ਹੋਰ ਚੀਜ਼ 'ਚ ਹੋਵੇ। ਲਾਈਕ ਕੱਲ੍ਹ ਪਰਸੋਂ ਹੀ ਮੈਂ ਇੱਕ ਪੋਸਟ ਵੇਖੀ ਜਾਂਦਾ ਸੀਗਾ,
ਹੂੰ।
ਜਵਾਕ ਸੀਗਾ ਇੱਕ ਮੈਨੂੰ ਲੱਗਦਾ 16-17 ਸਾਲ ਦਾ, ਅਤੇ ਉਹ ਡੂਡਲਿੰਗ ਕਰਦਾ, ਕਲਾਸ 'ਚ ਡੂਡਲਿੰਗ ਕਰਦਾ ਰਹਿੰਦਾ ਸੀ, ਉਹ ਡਰਾਇੰਗ ਜਿਹੀ ਕਰਦਾ ਰਹਿੰਦਾ ਸੀ ਹੈ ਨਾ, ਅਤੇ ਟੀਚਰ ਉਹਨੂੰ ਕੰਪਲੇਨ ਕਰਦੀ ਸੀ ਆਹ ਕੀ ਪੜ੍ਹਦਾ ਨਹੀਂ ਕਰਦਾ ਨਹੀਂ, ਅਤੇ ਪਰ ਉਹਨੂੰ ਸ਼ੌਂਕ ਸੀ ਉਹ ਚੀਜ਼ ਦਾ, ਅਤੇ ਨਾਈਕੀ ਨੇ ਉਹਨੂੰ <laughs> ਸਾਈਨ ਕਰਾ ਲਿਆ
ਯਾ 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 ਯਾ। ਹੂੰ।
ਕਿਆ ਬਾਤ।
ਹਾਂ, ਡੂਡਲਿੰਗ ਦੇ ਵਿੱਚ ਵਧੀਆ ਪੈਸਾ ਬਣਾਉਂਦੀ ਨੇ ਹੁਣ ਆਰਟਿਸਟ ਅੱਜ
ਉਹਦੀ ਡੂਡਲਿੰਗ ਕਰਨ ਕਰਕੇ। ਉਹ
ਹੂੰ
ਕੱਲ੍ਹ।
ਅੱਛਾ ਅਤੇ
ਹਾਂ, ਕਿਉਂਕਿ ਇੰਟਰਨੈਟ ਤੇ ਮੈਂ ਦੇਖਿਆ ਕਾਫੀ ਚੱਲਦਾ ਆਰਟ।
ਓਕੇ, ਅਤੇ ਉਹਦੀ ਡੂਡਲਿੰਗ ਜਾਂ ਵਧੀਆ ਸੀ, ਅਤੇ ਨਾਈਕੀ ਨੇ ਉਹਨੂੰ ਸਾਈਨ ਕਰਾ ਲਿਆ ਵੀ ਸਾਡੇ ਲਈ ਤੂੰ ਸ਼ੂਜ਼ 'ਤੇ ਡਿਜ਼ਾਇਨ ਬਣਾਉਣੇ ਕਰਨੇ ਹੈ ਨਾ।
ਬ్రో, ਮਤਲਬ ਇਸ ਤੋਂ ਵੱਡਾ ਤੈਨੂੰ ਕੀ ਬ੍ਰਾਂਡ ਕੀ ਹਨਾ ਉਹ ਕਰੂਗਾ ਕਿ।
ਅਤੇ ਯਾ ਅਤੇ ਉਹੀ ਚੀਜ਼ ਅੱਜ ਦਾ ਆਹੀ ਪੁਆਇੰਟ ਆਪਣਾ ਵੀ ਲਾਈਕ ਵੀ ਸੁਸਾਇਟੀ ਵਿੱਚ ਬਹੁਤ ਲੋਕਾਂ ਨੂੰ ਐਂ ਕਹਿ ਦਿੱਤਾ ਜਾਂਦਾ ਵੀ ਲਾਈਕ ਕਿਸੇ ਕੰਮ ਦੇ ਨਹੀਂ ਹੈ ਨਾ।
ਹੂੰ
ਅਤੇ ਬਹੁਤ ਐਗਜ਼ਾਮਪਲਾਂ ਵਾ ਜਿਹੜੇ ਕਿ ਜਿਵੇਂ ਫਰੈਂਸਿਸ ਕਾਫਕਾ ਹੈ ਨਾ, ਇੱਕ ਰਾਈਟਰ ਹੋਇਆ ਵਾ ਚੈੱਕ ਰਿਪਬਲਿਕ ਦਾ, ਉਹਦਾ ਪਿਓ ਸੀਗਾ ਜਿਹੜਾ ਲਾਈਕ ਉਹ ਸਟਰਗਲ ਕੀਤੀ ਬਹੁਤ ਜ਼ਿਆਦਾ, ਅਤੇ ਮਿਡਲ ਕਲਾਸ 'ਚੋਂ ਅਪਰ ਮਿਡਲ ਕਲਾਸ 'ਚ ਗਿਆ ਉਹ, ਲਾਈਕ ਉਹਨੇ ਰਿਟੇਲ ਦਾ ਬਿਜ਼ਨਸ ਸ਼ੁਰੂ ਕੀਤਾ ਨਾ।
ਹੂੰ ਹੂੰ
ਉਹ ਜਦੋਂ ਫਰੈਂਸਿਸ ਕਾਫਕਾ ਹੋਇਆ, ਉਹਦੇ 'ਤੇ ਵੀ ਪ੍ਰੈਸ਼ਰ ਸੀਗਾ ਵੀ ਤੂੰ ਵੇਖ ਲਾ ਵੀ ਅਸੀਂ ਇੰਨੀ ਮਿਹਨਤ ਕੀਤੀ ਹੈ ਨਾ, ਉਹਦਾ ਕੰਮ ਸ਼ੁਰੂ ਕੀਤਾ ਹੋਵੇ, ਤੂੰ ਵੀ ਇਸ ਚੀਜ਼ 'ਚ ਜਾਣਾ ਵਾ, ਲਾਈਕ ਅੱਗੇ ਵਧਣਾ।
ਹੂੰ
ਅਤੇ ਪਰ ਉਹਦਾ ਇਹ ਚੀਜ਼ 'ਚ ਇੰਟਰਸਟ ਹੀ ਹੈ ਨਹੀਂ ਸੀਗਾ ਰਿਟੇਲ ਰਟੂਲ 'ਚ ਜਾਂ ਬਿਜ਼ਨਸ ਵਾਲੇ 'ਚ, ਉਹ ਰਾਈਟਰ ਬਣਨਾ ਚਾਹੁੰਦਾ ਸੀਗਾ, ਉਹਨੂੰ ਲਿਖਣ ਦਾ ਸ਼ੌਂਕ ਸੀਗਾ ਜ਼ਿਆਦਾ, ਅਤੇ ਇਹਦੇ ਕਰਕੇ ਉਹਨੂੰ <laughs> ਬਹੁਤ ਜ਼ਿਆਦਾ ਲਾਈਕ ਗਾਲਾਂ ਪੈਂਦੀਆਂ ਸੀ, ਕੁੱਟ ਪੈਂਦੀ ਸੀ, ਅਤੇ ਇਹਦੇ ਕਰਕੇ ਉਹਦਾ ਕੋਨਫੀਡੈਂਸ ਵੀ ਇੱਕ ਇਨਫੀਰੀਓਰਟੀ ਕੰਪਲੈਕਸ ਵੀ ਡਿਵੈਲਪ ਹੋ ਗਿਆ ਸੀ ਉਹਦੇ ਵਿੱਚ ਵੀ ਲਾਈਕ ਮੈਂ ਤਾਂ ਕੁਛ ਕਰ ਹੀ ਨਹੀਂ ਸਕਦਾ ਲਾਈਕ ਜ਼ਿੰਦਗੀ ਵਿੱਚ।
ਹੂੰ ਹੂੰ ਹੂੰ।
ਅਤੇ ਉਹਦੀਆਂ ਜਿਹੜੀਆਂ ਰਾਈਟਿੰਗਸ ਸੀਗੀਆਂ, ਹੈਰਾਨੀ ਦੀ ਗੱਲ ਇਹ ਆ, ਸਾਰੀਆਂ ਉਹਦੇ ਮਰਨ ਤੋਂ ਬਾਅਦ ਪਬਲਿਸ਼ ਹੋਈਆਂ, ਜਸਟ because
ਹੂੰ ਹੂੰ।
ਅੱਛਾ,
ਉਹਨੂੰ ਇੱਕ ਉਹ ਸੀਗਾ ਵੀ ਮੇਰੀ ਰਾਈਟਿੰਗ ਇੰਨੀ ਵਧੀਆ ਹੈ ਹੀ ਨਹੀਂ ਗੀ।
ਅੱਛਾ,
ਅਤੇ
ਉਹਨੇ
ਕੰਪਲੈਕਸ ਸੀਗਾ ਵੀ।
ਯਾ ਹਾਂ, ਅਤੇ ਉਹ ਵੀ ਨਾਲੇ 90% ਉਹਨੇ ਵਰਕ ਆਪਦਾ ਖਣੀ ਸਾੜਤਾ ਸੀ ਕਿ 10% ਵਰਕ ਹੀ ਬਚਿਆ ਸੀਗਾ, ਉਹ ਪਬਲਿਸ਼ ਕੀਤਾ, ਅਤੇ ਉਹ ਚੋਟੀ ਦਾ ਲਾਈਕ ਲਿਟਰੇਚਰ ਜਿਹੜਾ ਪੜ੍ਹਦਾ ਉਹਨੂੰ ਪਤਾ ਹੋਣਾ, ਸਿਰਾ ਲਿਟਰੇਚਰ ਨਿਕਲਿਆ।
ਮਤਲਬ ਸ਼ੋਅ ਹੀ ਨਹੀਂ ਕੀਤਾ ਕਿਸੇ ਨੂੰ। ਹੂੰ ਹੂੰ
ਉਹਨੇ ਇੱਕ ਨਵੀਂ ਬ੍ਰਾਂਚ ਸ਼ੁਰੂ ਕਰਤੀ ਲਿਟਰੇਚਰ ਦੀ, ਕਾਫਕਾਸਕ।
ਨਹੀਂ, ਇੱਦਾਂ ਕਿਉਂ? ਮਤਲਬ ਕਿ ਸੁਸਾਇਟੀ ਨੇ ਕੋਈ ਕੌਨਫੀਡੈਂਸ ਨਹੀਂ ਦਿੱਤਾ ਉਹਨੂੰ ਜਾਂ ਜਿੱਦਾਂ ਕੀ
ਨਹੀਂ ਆਪਦੇ ਆਪਦੇ ਪਿਓ ਕਰਕੇ ਵੀ ਲਾਈਕ ਉਹ ਉਹਨੂੰ ਨੀਚ ਫੀਲ ਕਰਾਉਂਦਾ ਰਹਿੰਦਾ ਸੀ ਵੀ ਤੂੰ ਨਿਕੰਮਾ ਵਾਂ, ਕੁਛ ਨਹੀਂ ਕਰ ਸਕਦਾ।
you are not able to do something, right?
ਯਾ ਅਤੇ ਹਾਂ ਬੋਲੋ।
But ਅੱਛਾ, ਹਾਂ ਦੱਸੋ। ਯਾਰ ਮੈਨੂੰ I don't know, ਮੈਨੂੰ ਫੀਲ ਹੁੰਦਾ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਆਪਣਾ ਇੱਥੇ ਵੈਸਟਰਨ ਕੰਟਰੀ ਦੇ ਵਿੱਚ ਇੰਡੀਵਿਜੂਅਲ ਕਲਚਰ ਆ, ਰਾਈਟ?
ਤੇ ਇਹ ਚੀਜ਼ ਜਿਹੜੀ ਆਪਾਂ ਕਹਿ ਰਹੇ ਹਾਂ ਕਿ ਪ੍ਰੈਸ਼ਰ ਹੈ, ਰਾਈਟ, ਕਿ ਤੁਸੀਂ ਡਾਕਟਰ ਬਣਨਾ, ਤੁਸੀਂ ਇੰਜੀਨੀਅਰ ਬਣਨਾ, ਮੈਨੂੰ ਕਿਤੇ ਨਾ ਕਿਤੇ ਫੀਲ ਹੁੰਦਾ ਕਿ ਇਹ ਆਪਣੀਆਂ ਕੰਟਰੀਜ਼ ਦੇ ਵਿੱਚ, ਏਸ਼ੀਅਨ ਕੰਟਰੀ ਦੇ ਵਿੱਚ ਜ਼ਿਆਦਾ ਆਈ
ਹੂੰ।
ਯਾ ਯਾ ਲਾਈਕ
ਫੀਲ ਸੋ, ਹਨਾ,
ਯਾ, ਉੱਥੇ।
ਕਲੈਕਟਿਵ ਕਲਚਰ ਆ ਉੱਥੇ ਕਿਉਂਕਿ
ਕਿਉਂਕਿ ਇੱਥੇ, ਹਾਂ, ਕਿਉਂਕਿ ਇੱਥੇ ਤੁਸੀਂ ਨਾ, ਤੁਸੀਂ ਥੋੜ੍ਹਾ ਜਿਹਾ ਤੁਸੀਂ 18 ਸਾਲ ਤੋਂ ਉੱਪਰ ਹੁੰਦੇ ਹੋ, ਤੁਹਾਡੇ ਤੇ ਆਪਦੇ ਆਪਦੇ ਰੋਟੀ ਦੀ ਟੈਨਸ਼ਨ ਪਾ ਦਿੰਦੇ ਨੇ ਘਰ ਦੇ, ਰਾਈਟ, ਤੁਹਾਨੂੰ ਕਹਿੰਦੇ ਨੇ ਵੀ you good to go, right, ਤੁਸੀਂ ਕਿ ਤੇ ਫਿਰ ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਰਹਿੰਦਾ ਵੀ ਅਸੀਂ ਡਾਕਟਰ ਹੀ ਬਣਨਾ ਜੋ ਵੀ, ਉਹ ਆਪਦਾ ਡੇਲੀ ਟੂ ਡੇਲੀ ਚੀਜ਼ ਆਪਦਾ,
ਹੂੰ ਹੂੰ। ਯਾ।
ਯਾ ਜਿੱਦਾਂ ਸ਼ਿਵ
ਹਨਾ, ਵੀ ਰੋਟੀ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਕੋਈ ਪਲੰਬਰ ਜਾਂ ਕੁਛ ਵੀ ਸਕਿੱਲ ਡਿਵੈਲਪ ਕਰਦੇ ਨੇ।
ਹੂੰ
ਯਾ ਬਿਲਕੁਲ, ਜਿੱਦਾਂ ਸ਼ਿਵ ਕੁਮਾਰ ਨੇ ਵੀ ਕਿਹਾ ਸੀ ਕਿ ਜਿਹੜਾ ਉਹਨਾਂ ਦੇ ਪਿਓ ਸੀ, ਉਹਦਾ ਪਿਓ ਸੀ, ਤੇ ਉਹ ਕਹਿ ਰਿਹਾ ਸੀ ਕਿ ਵੀ ਇਹ ਬੰਦਾ ਕੁਛ ਬਣ ਜੇ, ਕੋਈ ਅਫਸਰ ਬਣ ਜੇ, ਕਿ ਰਿਟਰਨ ਇੱਕ ਹਿਸਾਬ ਦੀ ਦੇਖ ਰਿਹਾ ਸੀਗਾ ਕਿ ਮੈਂ ਇਹਦੇ 'ਤੇ ਇਨਵੈਸਟ ਕੀਤਾ, ਇਹਨੂੰ ਮੈਂ ਪੜ੍ਹਾਇਆ ਤਾਂ ਬਟ ਯਾ
ਹੂੰ ਹੂੰ। ਯਾ, ਆ ਉਹਦੀ ਬੜੀ ਫੇਮਸ ਇੰਟਰਵਿਊ ਜਿਹਦੇ ਚ ਕਹਿ ਰਿਹਾ ਹੁੰਦਾ, ਸੋਸਾਇਟੀ ਹਮਸੇ ਰਿਟਰਨ ਮੰਗਤੀ ਹੈ, ਕੁਛ ਐਂ ਜਿਹਾ ਕਹਿ ਰਿਹਾ ਹੁੰਦਾ।
ਕਈ ਤਾਂ ਇੱਦਾਂ ਵੀ ਹੈ ਕਿ ਜਿੱਦਾਂ ਪੇਰੈਂਟਸ ਤੁਹਾਡੇ ਕਿ ਦਾ ਕੋਈ ਉਹ ਹੁੰਦੀ ਹੈ, ਰਾਈਟ, ਕਿ ਤੁਹਾਡੇ ਫਾਦਰ ਦੀ ਜਾਂ ਤੁਹਾਡੇ, ਹੈ ਨਾ, ਕੋਈ ਗ੍ਰੈਂਡਫਾਦਰ ਦੀ ਜੋ ਕੋਈ ਵਿਸ਼ ਆ ਕੋਈ ਕਿ ਮੈਂ ਸਰਕਾਰੀ ਜੋਬ ਕਰਨੀ ਸੀ, ਰਾਈਟ, ਅਤੇ ਉਹ ਉਹਨਾਂ ਤੋਂ ਨਹੀਂ ਹੁੰਦਾ ਅਤੇ ਉਹ ਵੀ ਉਹ ਸੁਪਨਾ ਤੈਨੂੰ ਪਤਾ ਉਹਨਾਂ 'ਚ ਦੇਖਣ ਲੱਗ ਜਾਂਦੇ ਨੇ ਆਪਦੇ ਜਵਾਕਾਂ 'ਚ, ਹੈ ਨਾ, ਕਿ ਇਹ ਤੋਂ ਕਰਵਾਊਂ ਮੈਂ, ਫਿਰ ਉਹਦੇ 'ਤੇ ਪ੍ਰੈਸ਼ਰ ਬਣਦਾ ਉਹ ਉਨਾ ਹੀ।
ਯਾ, ਉਹਨਾਂ ਦਾ ਬਿਜ਼ਨਸ ਹੁੰਦਾ। ਹੂੰ। ਯਾ। ਯਾ। ਯਾ, ਜਵਾਕਾਂ ਵਿੱਚ। ਯਾ। ਯਾ।
ਉਹ ਬ్రో ਤੁਹਾਨੂੰ ਕੀ ਪਤਾ ਵੀ ਉਹ ਫੌਜੀ ਓ ਬਣੂਗਾ ਜਾਂ ਕੁਛ ਵੀ ਬਣੂਗਾ, ਰਾਈਟ, ਹੈ ਨਾ।
ਹੂੰ। ਯਾ। ਯਾ, ਤੇ ਕਈ ਵਾਰੀ ਤਾਂ ਕਾਮਯਾਬ ਹੋ ਜਾਂਦਾ, ਜਿਵੇਂ ਮੈਨੂੰ ਲੱਗਦਾ ਕ੍ਰਿਕਟ ਦੀ ਗੱਲ ਤੋਂ ਆਪਾਂ ਗੱਲ ਕਰ ਰਹੇ ਸੀਗੇ, ਯੁਵਰਾਜ ਸਿੰਘ
ਯੁਵਰਾਜ ਦੀ ਕਈ ਵਾਰ,
ਯਾ
ਤੇ।
ਬਟ ਯੁਵਰਾਜ ਦਾ ਵੀ ਇੱਦਾਂ ਨਾ ਕਿ ਉਹਦੇ 'ਤੇ ਮਤਲਬ ਬਹੁਤ ਹਾਰਸ਼ ਸਟ੍ਰਿਕਟਨੈਸ ਕੀਤੀ ਗਈ ਸੀ ਕਿ ਜਿੱਦਾਂ ਯੁਵਰਾਜ ਖੁਦ ਦੱਸਦਾ, ਰਾਈਟ,
ਹੂੰ। ਯਾ।
ਯਾ
ਹੂੰ ਹੂੰ
ਯੁਵਰਾਜ ਹੁਣ ਦੁਨੀਆ ਦਾ ਸਭ ਤੋਂ ਵੱਡਾ ਸਟਾਰ ਹੈ ਕ੍ਰਿਕਟ 'ਚ ਮਤਲਬ ਲਾ ਲਓ, ਅਤੇ ਉਹ ਖੁਦ ਇੰਟਰਵਿਊ 'ਚ ਆ ਹੁਣ ਵੀ ਕਹਿੰਦਾ, ਹੈ ਨਾ, ਵੀ ਮੇਰਾ ਬਾਪ ਬਹੁਤ ਧੱਕਾ ਕਰਦਾ ਸੀ ਮੇਰੇ ਨਾਲ, ਅਤੇ ਬਟ ਠੀਕ ਹੈ, ਉਹ ਰੀਅਲ ਉਹਨੂੰ ਸਕਸੈਸਫੁਲ ਮਿਲ ਹੋ ਗਿਆ ਉਹ ਜੋ ਵੀ ਹੈ, ਬਟ ਉਹ ਉਹਨਾਂ ਦਾ ਦੋਵਾਂ ਦਾ ਬੌਂਡ ਹੀ ਨਹੀਂ ਸਹੀ ਬ్రో, ਹੈ ਨਾ।
ਹੂੰ ਹੂੰ। ਯਾ। ਹੂੰ ਹੂੰ। ਯਾ, ਪਰ ਕਈ ਨਹੀਂ ਹੁੰਦੇ ਗੇ। ਹਾਂ, ਬੌਂਡ ਨਹੀਂ ਸਹੀ। ਹੁਣ ਜਿਵੇਂ ਫਰੈਂਸਿਸ ਕਾਫਕਾ ਦੀ ਗੱਲ ਕਰ ਰਿਹਾ ਸੀ, ਉਹ ਨਹੀਂ, ਉਹਨੇ ਸਾਰੀ ਉਮਰ ਹੀ ਨਹੀਂ ਜੀ ਕੀਤਾ ਉਹਦਾ ਲਾਈਕ ਉਹ ਚੀਜ਼ ਕਰਨ ਨੂੰ, ਤੇ ਉਹਦੀਆਂ ਜਿਹੜੀਆਂ ਬਾਅਦ ਚੋਂ ਬੁੱਕਾਂ ਪਬਲਿਸ਼ ਹੋਈਆਂ, ਮੈਟਾਮੋਰਫੋਸਿਸ ਦਾ ਟਰਾਇਲ, ਉਹ ਸਭ ਤੋਂ ਲਾਈਕ ਬੈਸਟ ਵਰਕ ਮੰਨਿਆ ਜਾਂਦਾ ਉਹ।
ਯਾ ਹਾਂ ਹਾਂ
ਲਾਈਕ ਉਹਨੇ ਨਵੀਂ, ਜਿਵੇਂ ਮੈਂ ਕਿਹਾ, ਇੱਕ ਨਵੀਂ ਬ੍ਰਾਂਚ ਕੱਢਤੀ ਲਿਟਰੇਚਰ ਦੀ, ਕਾਫਕਾਸਕ।
ਹੂੰ
ਤਾਂ ਉੱਥੇ ਪੁਆਇੰਟ ਅੱਜ ਆਹ ਗੱਲ ਕਰਨ ਦਾ ਤਾਂ ਵਾ ਵੀ ਲਿਮਿਟੇਸ਼ਨਸ ਨਹੀਂ ਲਾਉਣੀ ਚਾਹੀਦੀ ਵੀ ਹਾਂ ਵੀ ਇਹਨੂੰ ਸਿਰਫ ਡਾਕਟਰ ਬਣਨਾ ਜਾਂ ਇੰਜੀਨੀਅਰ ਬਣਨਾ ਜਾਂ ਇਹ ਨਿਕੰਮਾ ਵਾ, ਇਹਨੂੰ ਕੁਛ ਆਉਂਦਾ ਨਹੀਂ ਗਾ।
ਯਾ
ਮੇਬੀ ਜਵਾਕ ਦਾ ਇੰਟਰਸਟ ਜਾਂ ਕਿਸੇ ਦਾ ਵੀ ਇੰਟਰਸਟ ਕਿਸੇ ਹੋਰ ਚੀਜ਼ 'ਚ ਹੋਵੇ, ਆਰਟ 'ਚ ਹੋਵੇ, ਸਪੋਰਟਸ 'ਚ ਹੋਵੇ, ਤਾਂ ਉੱਥੇ ਮੈਨੂੰ ਲੱਗਦਾ ਗਾਰਡਨਰ ਥਿਊਰੀਜ਼ ਆ ਜਾਂਦੀਆਂ ਵਾ।
ਬਿਲਕੁਲ ਬਿਲਕੁਲ।
ਜਿੱਦਾਂ ਮਤਲਬ ਆਹੀ ਆਪਾਂ ਜਿਵੇਂ ਗੱਲ ਕਰ ਰਹੇ ਹਾਂ ਕਿ ਲੋਕੀ ਫੋਰਸ ਕਰਦੇ ਆ ਨਾ, ਕਈ ਪੇਰੈਂਟਸ ਜਾਂ ਕਈ ਕਮਿਊਨਿਟੀ ਹੈ ਨਾ, ਕਿ ਵੀ ਬੰਦੇ ਨੂੰ ਇਹ ਚੀਜ਼
ਹੂੰ ਹੂੰ ਹੂੰ।
ਹੂੰ ਹੂੰ
ਕਰਨੀ ਚਾਹੀਦੀ ਆ।
ਯਾ।
ਜਿਵੇਂ ਤੁਸੀਂ ਕਹਿੰਦੇ ਕਿ ਸਾਇੰਸ ਕਿਵੇਂ ਦੇਖਦੀ ਹੈ, ਕਿਵੇਂ ਬਹੁਤ ਥਿਊਰੀਆਂ ਦਿੱਤੀਆਂ ਹੋਈਆਂ, ਜਿਵੇਂ psychology ਨੇ ਹੈ ਨਾ, ਜਿਵੇਂ psychology ਮਾਡਲਸ ਆ, ਤੁਸੀਂ ਆਪਦੇ ਆਪ ਨੂੰ ਦੇਖ ਸਕਦੇ ਹੋ, ਐਕਸੈਸ ਕਰ ਸਕਦੇ ਆ ਵੀ ਤੁਹਾਡੀ ਪਰਸਨੈਲਿਟੀ ਟਾਈਪ ਕੀ ਆ ਜਾਂ ਤੁਹਾਡੇ ਟਰੇਟਸ ਕਿਹੜੇ ਆ, ਜਿਹਤੇ ਤੁਸੀਂ ਵਰਕ ਕਰਕੇ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਵਧੀਆ ਜ਼ਿੰਦਗੀ ਜਿਉ ਸਕਦੇ ਆ ਨਾ।
ਹੂੰ ਹੂੰ। ਯਾ।
ਜਾਂ ਮਤਲਬ ਉਵੇਂ ਇੱਕ ਹਾਰਵਰਡ ਦੇ ਵਿੱਚ ਪ੍ਰੋਫੈਸਰ ਆ, ਹਾਵਰਡ ਗਾਰਡਨਰ ਨਾਂ ਦਾ,
ਹੂੰ ਹੂੰ
ਹੂੰ
ਉਹਨੇ ਇੱਕ ਥਿਊਰੀ ਦਿੱਤੀ ਸੀ ਥਿਊਰੀ ਆਫ 9 ਇੰਟੈਲੀਜੈਂਸ, ਮਤਲਬ ਉਹਦੀ ਇਨੀਸ਼ੀਅਲੀ 7 ਇੰਟੈਲੀਜੈਂਸ ਸੀਗੀਆਂ, ਪਰ ਉਸ ਤੋਂ ਬਾਅਦ ਉਹਨੇ ਦੋ ਹੋਰ ਐਡ ਕਰਤੀਆਂ ਸੀ।
ਅੱਛਾ। ਹੂੰ ਹੂੰ
ਆਪਾਂ ਮਤਲਬ ਉਹਨੂੰ ਡੀਪਲੀ ਡਿਸਕਸ ਕਰਦੇ ਹਾਂ ਕਿ ਉਹਦੀ ਪਹਿਲੀ ਸੀਗੀ ਕਿ ਉਹ ਮਤਲਬ ਉਹਦੀ ਥਿਊਰੀ ਦੇ ਅਕੋਰਡਿੰਗ ਇਹ ਸੀਗਾ ਕਿ ਬੰਦਾ ਇੱਕ ਤੋਂ ਜ਼ਿਆਦਾ ਟਾਈਪ ਹਿਸਾਬ ਨਾਲ ਇੰਟੈਲੀਜੈਂਸ ਹੋ ਸਕਦਾ, ਮਤਲਬ ਇੱਕ ਤੋਂ ਜ਼ਿਆਦਾ, ਮਤਲਬ ਜਿਹੜੀਆਂ ਨੌ ਉਹਨੇ ਦਿੱਤੀਆਂ ਹੋਈਆਂ, ਮਤਲਬ ਹੋ ਸਕਦਾ ਕਿ one or more than one intelligence ਦੇ ਵਿੱਚ ਉਹਦੀ ਮਤਲਬ ਉਹ ਹੋਵੇ,
ਯਾ। ਹੂੰ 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 ਯਾ।
ਐਕਸਪਰਟੀਜ਼।
ਜਿੱਦਾਂ ਕਿ ਮਤਲਬ ਜਾਂ ਮਤਲਬ ਉਹ ਕਹਿ ਸਕਦੇ ਹਾਂ ਕਿ ਲਰਨਿੰਗ ਸਟਾਈਲਸ ਨਾਲ ਨਹੀਂ ਆਪਾਂ ਨੂੰ ਇਹਨਾਂ ਨੂੰ ਉਹ ਕਰਨਾ ਚਾਹੀਦਾ, ਮਿਸਅੰਡਰਸਟੂਡ ਕਰਨਾ ਚਾਹੀਦਾ।
ਹੂੰ ਹੂੰ ਯਾ ਯਾ।
ਜਿੱਦਾਂ ਕਿ ਉਹਨਾਂ ਨੂੰ ਆਪਦੀ ਸਟਰੈਂਥਸ ਅਤੇ ਪ੍ਰੈਫਰੈਂਸਸ ਪਤਾ ਲੱਗ ਸਕਦੀਆਂ ਉਹ ਥਿਊਰੀ ਦੇ ਨਾਲ।
ਹੂੰ ਓਕੇ ਓਕੇ।
ਜਿਵੇਂ ਉਹਨਾਂ ਦੀ ਪਹਿਲੀ ਥਿਊਰੀ ਸੀ ਵਿਜ਼ੂਅਲ ਸਪੇਸ਼ੀਅਲ।
ਹੂੰ ਹੂੰ
ਸਪੇਸ਼ੀਅਲ ਮਤਲਬ ਕਿ ਕੋਈ ਵੀ related to space, occupying space, ਕੋਈ ਵੀ ਚੀਜ਼ ਪਈ ਹੈ ਕੋਈ ਸਪੇਸ ਦੇ, ਹੈ ਨਾ। ਕਈ ਲੋਕਾਂ ਨੂੰ ਹਾਂ, ਨਹੀਂ, ਕੈਨਿਸਥੈਟਿਕ ਇੱਕ ਡਿਫਰੈਂਟ ਹੈ।
ਹੂੰ ਕੈਨਿਸਥੈਟਿਕ ਅਵੇਅਰਨੈਸ ਹੋ ਗਈ। ਓਕੇ।
ਜਿਹੜੀ ਵਿਜ਼ੂਅਲ ਸਪੇਸ਼ੀਅਲ ਹੈ, ਉਹ ਮਤਲਬ ਉਹ ਲੋਕਾਂ ਨੂੰ ਕਈਆਂ ਨੂੰ ਸਪੇਸ ਦੀ ਬੜੀ ਨੌਲੇਜ ਹੁੰਦੀ ਹੈ। ਜਿੱਦਾਂ ਫੋਰ ਐਗਜ਼ਾਮਪਲ ਆਪਾਂ ਪਿੰਡ 'ਚ ਵੇਖਦੇ ਹਾਂ, ਟਰਾਲੀ ਲਾਉਂਦੇ ਆ ਬੈਕ, ਹੈ ਨਾ, ਕਿਸੇ ਦੇ ਘਰੇ ਘਰੇ ਵਾੜਨੀ ਹੁੰਦੀ ਹੈ ਪਿੱਛੋਂ ਟਰਾਲੀ ਬੈਕ ਕਰਕੇ, ਉਹ ਸਪੇਸ ਵਿੱਚ ਸਪੇਸ ਦੇਖਦੇ ਆ ਵੀ ਇੰਨੇ ਕੁ ਵਜੇ ਲੰਘ ਜੂਗੀ।
ਹੂੰ ਹੂੰ ਯਾ।
ਕਈਆਂ ਦੀ ਜੱਜਮੈਂਟ ਹੀ, ਹਾਂ, ਕਈਆਂ ਦੀ ਜੱਜਮੈਂਟ ਆਏ ਹੁੰਦੀ ਆ।
ਅੱਛਾ, ਉਹ ਸਪੇਸ, ਮੈਂ ਦੂਜਾ ਸਪੇਸ ਚ ਫਿਰੀ ਜਾਂਦਾ।
ਯਾ।
ਯਾ ਉਹ ਸਪੇਸ ਮਤਲਬ, ਹਾਂ, ਕੋਈ ਕਈਆਂ ਦੀ ਜੱਜਮੈਂਟ ਇੰਨੀ ਯਾ ਰੂਮ, ਕਈਆਂ ਦੀ ਜੱਜਮੈਂਟ ਮਤਲਬ ਇੰਨੀ ਵਧੀਆ ਹੁੰਦੀ ਆ ਨਾ, ਉਹ ਬੰਦੇ ਆਰਾਮ ਨਾਲ ਟਰਾਲੀ ਲਾ ਲੈਂਦੇ ਆ ਬੈਕ, ਹੈ ਨਾ।
ਅੱਛਾ, ਰੂਮ ਕਿੰਨਾ ਮਤਲਬ ਹੈ ਨਾ। ਹੂੰ। ਉਹ ਹਾਂ, ਯਾ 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 ਉਹ ਇੰਟੈਲੀਜੈਂਸ ਹੈ।
ਮਤਲਬ ਉਹ ਚੀਜ਼ ਬਿਲਕੁਲ। ਆਰਕੀਟੈਕਚਰ ਵੀ, ਜਿਵੇਂ ਆਰਕੀਟੈਕਟ ਹੁੰਦੇ ਆ,
ਹੂੰ ਹੂੰ
ਹੂੰ ਹੂੰ
ਇੰਜੀਨੀਅਰ ਹੁੰਦੇ ਆ ਨਾ, ਉਹ ਬੰਦਿਆਂ ਨੂੰ ਵਿਜ਼ੂਅਲ ਸਪੇਸ਼ੀਅਲ, ਮਤਲਬ ਉਹ ਬੰਦੇ ਪੈਟਰਨਸ ਤੋਂ ਉਹਨਾਂ ਨੂੰ ਮੈਪ ਦੇਖਣਾ, ਜੀਓਗ੍ਰਾਫੀਕਲ ਲੋਕੇਸ਼ਨਸ, ਹੈ ਨਾ, ਆਇਡੈਂਟੀਫਾਈ ਕਰਨੀ ਆ, ਉਹ ਮਤਲਬ ਉਹਨਾਂ ਨੂੰ ਈਜ਼ੀ ਹੁੰਦੀ ਆ ਉਹ ਚੀਜ਼ਾਂ। ਤਾਂ ਇਹ ਇੱਕ ਟਾਈਪ ਦੀ ਇੰਟੈਲੀਜੈਂਸ ਹੈਗੇ, visual spatial intelligence, ਹੈ ਨਾ।
okay. Spatial intelligence, visual, sorry. Okay okay.
ਅਤੇ ਸੈਕਿੰਡ ਨੰਬਰ 'ਤੇ ਹੁੰਦੀ ਆ ਆਪਣੀ, ਜਿਵੇਂ ਤੁਸੀਂ ਕਹਿੰਦੇ ਬੋਡੀਲੀ ਕੈਨਿਸਥੈਟਿਕ, ਜਿੱਦਾਂ ਕਿ ਜਿਹੜੇ ਬੰਦੇ ਨੂੰ ਆਪਦੀ
ਹੂੰ ਹੂੰ
ਹੂੰ
ਬਾਡੀ ਦੇ ਮਤਲਬ ਲਾਜ਼, ਜਿਵੇਂ ਫਿਜ਼ੀਕਲ ਲਾਅ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਮਨੂਵਰ ਜਿਵੇਂ ਯੂਜ਼ ਕਰਕੇ, ਹੈ ਨਾ,
ਹੂੰ ਹੂੰ
ਹੂੰ
ਮਤਲਬ ਉਹ ਬੰਦੇ ਜ਼ਿਆਦਾ ਕੌਨਸ਼ੀਅਸ ਹੁੰਦੇ ਆ ਆਪਣੀ, ਜਿਵੇਂ ਡਾਂਸਰ ਹੋ ਗਏ ਜਾਂ
ਯਾ, ਆਪਦੀ ਲਿੰਬਸ। ਯਾ।
ਯਾ,
ਜਿਵੇਂ ਸਪੋਰਟਸ ਪਰਸਨ ਹੋ ਗਏ, ਆਪਦੀ ਬੋਡੀ ਨੂੰ ਮੈਨੂਪਲੇਟ ਕਰਕੇ ਉਹ ਫਿਜ਼ੀਕਲ ਮੂਵਮੈਂਟਸ ਕਰਦੇ ਆ, ਜਿਹਦੇ ਨਾਲ ਉਹ ਕਿਸੇ ਗੇਮ ਦੇ ਵਿੱਚ ਹਾਇਰ ਮਤਲਬ ਸਮਝਦੇ ਆ।
ਹੂੰ ਯਾ
ਮਤਲਬ ਉਹਦੀ ਬੋਡੀ ਨੂੰ ਯੂਜ਼ ਕਰਕੇ।
ਬਿਲਕੁਲ।
ਯਾ ਇੱਥੇ ਮੈਂ ਐਗਜ਼ਾਮਪਲ ਇੱਕ ਐਡ ਕਰ ਸਕਦਾ, ਲਾਈਕ ਜਿਵੇਂ ਨੋਟਿਸ ਕਰੀਂ, ਕਈ ਵਾਰੀ ਆਪਾਂ ਹੱਗ ਕਰਦੇ ਆ ਨਾ ਕਿਸੇ ਨੂੰ,
ਹਾਂਜੀ। ਯਾ
ਹੂੰ।
ਧਿਆਨ ਦਿਓ, ਕਈ ਵਾਰੀ ਲਾਈਕ ਤੈਨੂੰ ਪਤਾ ਗਾਂਹ ਵਾਲੇ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਕਿੰਨਾ ਪ੍ਰੈਸ਼ਰ ਅਪਲਾਈ ਕਰਨਾ ਉਹਨੂੰ ਹੱਗ ਕਰਨ ਲੱਗੇ, ਜ਼ਿਆਦਾ ਘੁੱਟ ਦਿੰਦੇ ਆ, ਜ਼ਿਆਦਾ ਘੁੱਟ ਦਿੰਦੇ ਆ
ਯਾ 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 ਯਾ, ਇਹ ਤਾਂ ਹਾਂ, ਇਹ ਤਾਂ ਬਹੁਤ ਨੋਟ ਕੀਤਾ।
ਬਿਲਕੁਲ।
ਕਈ ਹੱਥ 'ਚ ਵੀ ਕਰਦੇ ਨੇ ਬਹੁਤ ਪੂਰਾ
ਜਾਂ ਜ਼ਿਆਦਾ ਲਾਈਕ,
ਹਾਂ,
ਪੂਰਾ ਕੱਸ ਕੇ, ਪਰ ਬਿਲਕੁਲ ਸੌਫਟ।
ਤੇ ਕਈ ਜਮਾਂ ਹੀ ਲਾਈਕ ਸੌਫਟ ਜਿਹਾ ਹੁੰਦਾ ਵਾ,
ਯਾ ਕਈ ਗੇਟ ਮਾਰਦੇ ਆ ਕਈਆਂ ਨੂੰ
ਯਾ।
ਜਾਂ ਗੇਟ 'ਚ ਲਾਈਕ ਇੱਕਦਮ ਜ਼ੋਰ ਦੀ ਮਾਰਦੇ ਆ, ਉਹਨਾਂ ਦੀ ਲੋ ਹੁੰਦੀ ਕੈਨਿਸਥੈਟਿਕ ਅਵੇਅਰਨੈਸ ਵੀ ਲਾਈਕ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿੰਨਾ ਕੁ ਪ੍ਰੈਸ਼ਰ ਅਪਲਾਈ ਕਰਨਾ ਆਪਦੇ ਲਿੰਬਸ ਨਾਲ,
ਹਾਂ। ਯਾ ਹੂੰ
ਹੂੰ ਹੂੰ
ਤਾਂ ਕਿ ਵੀ right amount of pressure apply ਕਰ ਸਕੀਏ ਤੇ ਚੀਜ਼ਾਂ ਨੂੰ ਲਾਈਕ ਸਹੀ ਤਰ੍ਹਾਂ ਕਰ ਸਕੀਏ।
ਯਾ
ਅੱਛਾ, ਉਹ ਲੈਕ ਹੈ ਮਤਲਬ ਹੈ ਕਿਸੇ ਚੀਜ਼ ਦੀ, ਜਿਹੜਾ ਤੁਸੀਂ
ਜਾਂ ਜੇ
ਮਤਲਬ ਕਹਿੰਦਾ ਭਾਵ ਕਿ ਜਿਹੜੇ ਬੋਡੀ ਕੈਨਿਸਥੈਟਿਕ ਕਈ ਇੰਟੈਲੀਜੈਂਸ ਇਹਦੇ 'ਚ ਹੁੰਦੇ ਆ,
ਕੋਇਨਸਥੈਟਿਕ ਜੋ ਵੀ ਕਹਿੰਦੇ ਹੋ। ਹੂੰ।
ਹੂੰ
ਜਿਵੇਂ ਸਪੋਰਟਸ ਪਰਸਨ ਹੋ ਗਏ, ਥੋੜ੍ਹੇ ਡਾਂਸਰ ਹੋ ਗਏ, ਹੈ ਨਾ, ਇਹ ਇੱਧਰ ਮਤਲਬ ਆਪਦੇ ਕਰੀਅਰ ਬਣਾ ਸਕਦੇ ਆ।
ਯਾ। ਹੂੰ।
ਹੂੰ
ਤੀਜੇ ਨੰਬਰ 'ਤੇ ਹੁੰਦੀ ਆ ਲਿੰਗੁਇਸਟਿਕ ਇੰਟੈਲੀਜੈਂਸ, ਜਿਹੜੇ ਬੰਦੇ ਵਰਬਲੀ ਅਤੇ ਲੈਂਗੁਏਜ 'ਤੇ ਬੜਾ ਮਤਲਬ ਐਕਸਪਰਟ ਹੁੰਦੇ ਆ,
ਹੂੰ ਗੁੱਡ ਹੁੰਦੇ ਆ।
ਯਾ।
ਆਪਦੇ ਵਰਡਸ ਨੂੰ ਨਾਲ ਪਲੇ ਅਰਾਊਂਡ ਕਰ ਸਕਦੇ ਆ, ਕੁਛ ਵੀ ਐਕਸਪਲੇਨ ਕਰਨਾ ਤੁਹਾਨੂੰ, ਜਿਵੇਂ ਜਰਨਲਿਸਟ ਹੋ ਗਏ,
ਹੂੰ ਹੂੰ
ਹੂੰ।
ਟੀਚਰਸ ਹੋ ਗਏ, ਤੁਹਾਡੇ ਰਾਈਟਰ ਹੋ ਗਏ,
ਰਾਈਟਰ ਹੋ ਗਏ।
ਮਤਲਬ
ਹਾਂ, ਮਤਲਬ
ਜਾਂ
ਅੱਛਾ, ਠੀਕ ਹੈ, ਠੀਕ ਹੈ।
ਜਿਨ੍ਹਾਂ ਦੀਆਂ ਰੀਡਿੰਗ, ਰਾਈਟਿੰਗ, ਸਪੀਕਿੰਗ ਸਕਿੱਲਸ ਬਹੁਤ ਤਕੜੀਆਂ।
ਮਤਲਬ ਥੋੜਾ ਜਿਹੜਾ ਜ਼ੁਬਾਨ ਨਾਲ ਜਿਹੜਾ ਤੁਹਾਨੂੰ ਉਹ ਕਰਦੇ ਨੇ, ਮੈਨੂੰ ਆਪਣਾ ਇਨਫਲੂਐਂਸ ਜਾਂ ਜੋ ਵੀ ਹੈ।
ਬਿਲਕੁਲ, ਹਾਂ, ਯਾ।
ਜਾਂ ਆਹੋ, ਜਿੰਨੇ ਵੀ ਰਾਈਟਰ ਬਥੇਰੇ ਆ, ਲਾਈਕ ਜਿਹੜੇ ਪਬਲਿਕ ਸਪੀਕਰ ਹੁੰਦੇ ਆ ਕਈ, ਲਾਈਕ ਉਹ ਗੁੱਡ ਹੁੰਦੇ ਆ ਆਪਦੇ।
ਹਾਂ, ਯਾ ਆਹ ਕਈਆਂ ਨੂੰ ਵਾਕਈ ਵੀ, ਕਈਆਂ ਦਾ ਤੈਨੂੰ ਪਤਾ ਐ ਹੁੰਦਾ ਵੀ ਸਾਲਾ ਔਰਾ ਜਿਹਾ ਹੀ ਡਿਫਰੈਂਟ ਹੁੰਦਾ ਹਨਾ, ਕਿ ਉਹ ਬੋਲਦਾ ਹੀ ਬੰਦਾ ਵਧੀਆ ਲੱਗਦਾ, ਚਾਹੇ ਡਸਨਟ ਮੈਟਰ ਹਨਾ ਕੀ।
ਯਾ, ਵੀ ਨੈਚੁਰਲੀ ਬੋਰਨ ਆ, ਲਾਈਕ ਯਾ ਚਾਈਲਡ ਪ੍ਰੋਡਿਜੀ ਹੁੰਦੇ ਕਈ ਆ ਇਸ ਚੀਜ਼ ਨਾਲ।
ਯਾ,
ਜਿੱਦਾਂ ਆਪਾਂ ਨਿਊਜ਼ ਚੈਨਲ ਦੇਖਦੇ ਹਾਂ, ਉਹ ਜਿਵੇਂ ਨਿਊਜ਼ ਪ੍ਰੈਜ਼ੈਂਟ ਕਰਦੇ ਆ ਆਪਾਂ ਨੂੰ, ਉਹ ਇੱਕ ਸਕਿੱਲ ਆ ਲਾਈਕ, ਕਿਉਂਕਿ ਉਹਨਾਂ ਨੂੰ ਆਪਦੇ ਵਰਡਸ ਦੇ ਨਾਲ ਪਲੇ ਰਾਊਂਡ ਕਰਨਾ ਆਉਂਦਾ।
ਹਾਂ ਹਾਂ, ਯਾ
ਫਿਰ ਜਿਵੇਂ
ਯਾ
ਤੇ ਉਹਨਾਂ ਨੂੰ ਪਤਾ ਵੀ ਲੋਕੀ ਸੁਣਨਾ ਕੀ ਚਾਹੁੰਦੇ ਆ।
ਆਪਾਂ, ਯਾ, ਬਿਲਕੁਲ, ਮਤਲਬ ਆਪਦੇ ਵਰਡਸ ਬੜੇ ਬਿਊਟੀਫੁਲੀ ਵੇ ਨਾਲ ਯੂਜ਼ ਕਰਕੇ ਉਹ ਇਨਫੋਰਮੇਸ਼ਨ ਮਤਲਬ ਉਹ ਪ੍ਰੈਜ਼ੈਂਟ ਕਰ ਦਿੰਦੇ ਆ ਤੁਹਾਨੂੰ, ਮਤਲਬ ਸੌਖਾ, ਮਤਲਬ ਸਮਝ ਆ ਜੇ।
ਯਾ, ਹੂੰ ਹੂੰ, ਓਕੇ ਓਕੇ, ਯਾ,
ਤਾਂ ਇੱਕ ਹੋਰ ਚੌਥੇ ਨੰਬਰ 'ਤੇ ਹੁੰਦੀ ਹੈ, ਮਤਲਬ ਹੁੰਦੀ ਆ ਮਿਊਜ਼ੀਕਲ ਇੰਟੈਲੀਜੈਂਸ।
ਹੂੰ ਹੂੰ, ਓਕੇ ਓਕੇ, ਹੂੰ
ਜਿਵੇਂ ਆਪਣੇ ਪੰਜਾਬ ਦੇ ਵਿੱਚ ਹੈ ਨਾ, ਆਪਣੇ ਮੋਸਟ ਆਫ ਦੇ ਲੋਕ ਮਿਊਜ਼ੀਕਲ ਇੰਟੈਲੀਜੈਂਟ ਆ, ਜਿਹਨਾਂ ਨੂੰ ਰਿਦਮਸ ਦੀ, ਜਿਹਨਾਂ ਨੂੰ ਸਾਊਂਡ ਬੀਟ ਦੀ ਅੰਡਰਸਟੈਂਡਿੰਗ ਹੁੰਦੀ ਆ ਨਾ, ਅਤੇ
ਬੀਟ ਵਾਲੀ। ਹੂੰ।
ਹੂੰ ਹੂੰ,
ਉਹ ਤੁਸੀਂ ਮਜੀਸ਼ੀਅਨ ਬਣ ਸਕਦੇ ਆ, ਕੋਈ ਕੰਪੋਜ਼ਰ ਬਣ ਸਕਦਾ ਜਾਂ ਕੋਈ ਕੁਛ ਹੈ ਨਾ।
ਓਕੇ ਓਕੇ,
Dancers have that too, right? ਕਿ ਡਾਂਸਰ 'ਚ ਵੀ ਹੋਊ ਇਹ।
ਡਾਂਸਰ, ਹਾਂ, ਤੁਸੀਂ ਉਹੀ ਜਿਵੇਂ ਗਾਰਡਨਰ ਕਹਿੰਦਾ ਕਿ multiple one or more than intelligence, ਮਤਲਬ ਤੁਸੀਂ
ਹਾਂ,
ਹੂੰ, ਕੰਬਾਈਨ ਕਰ
ਤੁਹਾਡੇ 'ਚ ਹੋ ਸਕਦੀ ਆ ਇਹਦੇ ਵਿੱਚੋਂ।
ਹੋ ਸਕਦੀ ਹੈ।
ਸਕਦੇ ਹੋ ਤੁਸੀਂ, ਓਵਰਲੈਪ ਹੋ ਸਕਦੇ ਨੇ।
ਯਾ।
ਹਾਂ,
ਜਰਮਨੀ ਆ ਜਿਵੇਂ, ਜਰਮਨ ਦੇ ਮਿਊਜ਼ੀਸ਼ੀਅਨਸ ਕਿੰਨੇ ਤਕੜੇ ਆ, ਹਾਨਸ ਜ਼ਿਮਰ ਹੋ ਗਿਆ, ਲਾਈਕ ਹੋਰ ਬਥੇਰੇ ਆ। ਜਾਂ ਪੰਜਾਬ, ਜਿਵੇਂ ਤੁਸੀਂ ਕਿਹਾ ਪੰਜਾਬ ਦੇ ਹੋਰ ਜਾਂ।
ਯਾ, ਔਰ ਸਪੈਸ਼ਲੀ ਹੁਣ ਆਪਣਾ ਤਾਂ ਉਹ 'ਚ ਕਾਫੀ ਚੱਲ ਰਿਹਾ ਮਿਊਜ਼ਿਕ ਇਹ ਉਹ ਹਨਾ।
ਹਾਂ, ਤੇ ਹੋਰ ਕਿਹੜੀ ਇੰਟੈਲੀਜੈਂਸ
ਤਾਂ ਇੱਕ ਪੰਜਵੀਂ ਸੀਗੀ ਇੰਟਰਪਰਸਨਲ ਸ਼ਾਇਦ, ਕਿ ਜਿਹੜੇ ਬੰਦੇ ਲੋਕਾਂ ਦੇ ਨਾਲ
ਗੁੱਡ ਇੰਟਰੈਕਟ ਕਰਨ ਲਈ?
ਅੰਡਰਸਟੈਂਡ ਕਰਦੇ ਆ, ਲੋਕਾਂ ਦਾ ਰਿਲੇਸ਼ਨ, ਮਤਲਬ ਉਹਨੂੰ ਹਾਈ ਪ੍ਰਾਇਓਰਟੀ ਰੱਖਦੇ ਆ ਕਿ ਇਹ ਬੰਦਾ ਨਾ ਗੁੱਸੇ ਹੋ ਜਾਏ ਮੇਰੇ ਨਾਲ ਜਾਂ ਹੈ ਨਾ, ਜੇ ਉਹ ਮਤਲਬ ਲੋਕਾਂ ਦਾ ਇੱਕ ਦੂਜੇ ਦੀ
ਹੂੰ ਹੂੰ ਹੂੰ
ਅੱਛਾ, ਮਤਲਬ ਆਪਦੇ ਇਮੋਸ਼ਨਸ ਨਾਲੋਂ ਦੂਜਿਆਂ ਦੇ ਇਮੋਸ਼ਨਸ ਉੱਪਰ ਰੱਖਦੇ ਆ।
ਅੰਡਰਸਟੈਂਡਿੰਗ ਹੁੰਦੀ, ਹਿਊਮਨ ਬੀਇੰਗਸ ਦੀ ਅੰਡਰਸਟੈਂਡਿੰਗ ਹੁੰਦੀ ਆ ਉਹ ਬੰਦੇ ਨੂੰ। ਬਿਲਕੁਲ, ਹਾਂ।
ਹਾਂ।
ਅਤੇ ਉਹ ਇੰਟਰਪਰਸਨਲ ਹੁੰਦੇ ਆ, ਉਹਨਾਂ ਦਾ ਕਰੀਅਰ ਵੀ ਇਹ ਜਿਵੇਂ ਤੁਸੀਂ ਕਹਿ ਸਕਦੇ ਕਿ ਕਈ ਬੰਦੇ ਰਾਈਟਰ ਹੋ ਸਕਦੇ ਆ ਜਾਂ ਕੁਛ ਵੀ ਜਰਨਲਿਸਟ ਜਾਂ ਕਿਤੇ ਵੀ, ਮਤਲਬ ਇਹ ਚੀਜ਼ ਵੀ ਹੈਲਪ ਕਰ ਸਕਦੀ ਹੈ ਬੰਦੇ ਨੂੰ ਆਪਦੇ ਲਾਈਫ ਦੇ ਵਿੱਚ।
ਹੂੰ, ਲਾਈਕ ਉਹ ਸੋਸ਼ਲੀ, ਲਾਈਕ ਜਿਵੇਂ ਸਮਝਿਆ ਨਹੀਂ ਮੈਂ। ਓਕੇ, ਵੀ ਲਾਈਕ ਉਹ ਓਕੇ ਓਕੇ ਓਕੇ,
ਸੋਸ਼ਲ ਜਿਵੇਂ ਪੋਲੀਟੀਸ਼ੀਅਨ ਆ, ਜਿਵੇਂ ਪ੍ਰੋਬਲਮ ਰਿਜ਼ੋਲਵਿੰਗ ਹੈ ਨਾ, ਜਿਵੇਂ ਕੋਈ ਕਮਿਊਨਿਟੀ ਦੇ ਵਿੱਚ ਕਨਫਲਿਕਟ ਆ ਗਿਆ ਤਾਂ ਉਹਨਾਂ ਨੂੰ, ਬਿਲਕੁਲ, ਹਾਂ, ਉਹਨਾਂ ਨੇ ਡੀਲਿੰਗ ਕਰਨ ਵਿੱਚ ਗੁੱਡ ਹੁੰਦੇ ਆ।
ਉਹ ਲਾਈਕ ਲੋਕਾਂ ਨਾਲ ਡੀਲ ਕਰਨ ਚ ਗੁੱਡ ਹੁੰਦੇ ਆ। ਓਕੇ ਓਕੇ
ਜਿਵੇਂ ਕਨਫਲਿਕਟ ਆ ਗਿਆ, ਉਹਨਾਂ ਨੇ ਰਿਜ਼ੋਲਵ ਕਰਨ ਵਿੱਚ ਹੈਲਪ ਕਰਵਾਉਣੀ ਆ, ਜਿਵੇਂ ਪੋਲੀਟੀਸ਼ੀਅਨ ਹੋ ਗਏ ਤੁਹਾਡੇ, ਜਾਂ ਜਿਵੇਂ ਇੰਟਰਮੀਡੀਏਟਰ ਜੋ ਵੀ ਹੁੰਦੇ ਆ ਨਾ ਕਿਸੇ ਵੀ ਚੀਜ਼ ਦੇ ਵਿੱਚ, ਕਿ ਗੱਲਬਾਤ ਕਰਵਾਉਂਦੇ ਆ ਤੁਹਾਡੇ ਵਿੱਚੋਂ,
ਓਕੇ ਓਕੇ, ਠੀਕ ਆ,
ਲੀਡਰਸ
ਹਾਂ, ਲੀਡਰਸ ਜਾਂ।
ਓਕੇ ਓਕੇ,
ਅਤੇ ਬਾਕੀ ਇੱਕ ਇੰਟਰਾਪਰਸਨਲ ਹੁੰਦੇ ਆ ਜਿਹੜੇ ਮਤਲਬ ਆਪ ਦੇ ਵਿੱਚ, ਇਹ ਸ਼ਾਇਦ ਮੈਂ ਕਨਫਿਊਜ਼ ਕਰ ਰਿਹਾ ਇੰਟਰਪਰਸਨਲ ਤੇ ਇੰਟਰਪਰਸਨਲ।
ਹੂੰ,
ਇੱਕ ਇੰਟਰਪਰਸਨਲ ਹੁੰਦੇ ਜਿਹੜੇ ਇੰਟਰੋਸਪੈਕਟਿਵ ਹੁੰਦੇ ਆ ਜ਼ਿਆਦਾ, ਉਹ ਜਿਹੜੇ ਅਲੱਗ ਕੈਟਾਗਰੀ ਅਗਲੀ।
ਇੰਟਰੋਸਪੈਕਟਿਵ ਹੋਣਗੇ ਜਿਹੜੇ,
ਇੰਟਰੋਸਪੈਕਟਿਵ ਮਤਲਬ
ਇੰਟਰੋਸਪੈਕਟ ਜਿਹੜੀ ਆਪਦੇ ਮਤਲਬ ਅੰਦਰ ਥੋਟਸ 'ਤੇ ਕੰਟਰੋਲ ਆ, ਉਹਨਾਂ ਨੂੰ ਆਪਦੇ ਮੋਟੀਵੇਸ਼ਨਸ ਆਪਦੇ ਅੰਦਰੋਂ ਲੱਭਦੇ ਆ ਨਾ ਵੀ ਕਿਵੇਂ ਵੀ ਮੈਨੂੰ ਕੀ
ਜਾਂ ਜਿਹੜੇ ਆਪਦੇ ਆਪ 'ਚ,
ਸਪਿਰਚੁਅਲ ਕਾਈਂਡ ਆਫ,
ਜਾਂ ਜਿਹੜੇ ਆਪਦੇ ਆਪ 'ਚ ਜ਼ਿਆਦਾ ਰਹਿੰਦੇ ਆ, ਲਾਈਕ ਇੰਟਰੋਵਰਟ ਵੀ ਕਹਿ ਸਕਦੇ ਆ, ਉਹ ਕੈਟੇਗਰੀ 'ਚ ਆ ਜਾਂਦੇ ਜਿਹੜੇ ਆ।
ਇੰਟਰੋਵਰਟ ਵੀ,
ਰਾਈਟਰ ਹੀ ਹੁੰਦੇ ਮੋਸਟਲੀ, ਲਾਈਕ ਉਹ ਆਪਦੇ ਆਪ ਨੂੰ ਕਾਢਦੇ ਰਹਿੰਦੇ ਅੰਦਰੋਂ ਅੰਦਰ ਵੀ ਓਕੇ ਮੈਂ ਆਹ ਸੋਚ ਰਿਹਾ।
ਰਾਈਟਰ, ਯਾ, ਬਾਬੇ ਮਤਲਬ ਕਹਿ।
ਬਾਬੇ ਵੀ ਕਹਿ ਸਕਦੇ, ਜਨਰਲ ਪਾਪੂਲੇਸ਼ਨ 'ਚ ਵੀ ਹੋ ਸਕਦੇ, ਆਮ ਲੋਕ ਵੀ ਹੋ ਸਕਦੇ ਇਹ ਚੀਜ਼ 'ਚ।
ਹਾਂ,
ਜਾਂ
ਅਤੇ ਹੁਣ ਜਿਹੜੀਆਂ ਉਹਨੇ ਦੋ ਐਡ ਕੀਤੀਆਂ ਸੀ, ਇੱਕ ਨੈਚੁਰਲਿਸਟਿਕ ਐਡ ਕੀਤੀ ਸੀ ਕਿ ਜਿਹੜੇ ਬੰਦੇ ਨੂੰ ਇਨਵਾਇਰਮੈਂਟਲਿਸਟ ਆ, ਜਿਵੇਂ ਜਿਹੜੇ ਬੰਦੇ ਜਿਵੇਂ ਬੋਟਨਿਸਟ ਹੋ ਗਿਆ, ਜਿਹੜੇ ਬੰਦੇ ਨੂੰ ਬਾਹਰ ਨੇਚਰ ਦੀ ਨੌਲੇਜ ਆ, ਜਾਂ ਜਿਹੜੇ ਬੰਦੇ ਫੈਸੀਨੇਟਡ ਹੁੰਦੇ ਆ ਨੇਚਰ ਨਾਲ।
ਹਾਂ ਹਾਂ, ਹੂੰ ਹੂੰ
ਅਤੇ ਨਾਈਨਥ ਇੱਕ ਇਹਨਾਂ ਨੇ ਹੋਰ ਕੀਤਾ ਸੀ ਐਗਜ਼ਿਸਟੈਂਸ਼ੀਅਲਿਸਟ, ਜਿਹੜੇ ਲੋਕੀ ਮੀਨਿੰਗ ਆਫ ਲਾਈਫ ਮਤਲਬ ਉਹਨੂੰ ਕੁਐਸਚਨ ਕਰਦੇ ਆ ਡੀਪ ਜਾਂ ਬਿਲਕੁਲ ਕਿ ਬਈ ਇਹ ਆਪਾਂ ਕਿਉਂ ਆ ਇੱਥੇ, ਇਹ ਜ਼ਿੰਦਗੀ 'ਚ ਕੀ ਕਰਨ ਆਏ ਆ।
ਓਕੇ। ਡੀਪ ਜਾਂ ਪ੍ਰੋਫਾਊਂਡ ਚੀਜ਼ਾਂ ਜਾਂ ਫਿਲਾਸਫਰ ਜਾਂ ਫਿਲਾਸਫਰ ਟਾਈਪ ਹੋ ਗਏ ਜਿਹੜੇ ਜਾਂ ਤੇ ਓਕੇ ਓਕੇ, ਇੰਨੇ ਤਰ੍ਹਾਂ ਦੀ ਉਹ ਇੰਟੈਲੀਜੈਂਸ ਆ ਤੇ ਓਵਰਲੈਪ ਵੀ ਕਰ ਸਕਦੀਆਂ ਨਾ ਇਹ ਚੀਜ਼ਾਂ, ਜ਼ਰੂਰੀ ਨਹੀਂ ਵੀ ਬੰਦਾ ਸਿਰਫ ਇੱਕ
ਯਾ ਹਾਂਜੀ, ਬਿਲਕੁਲ।
ਇੱਕ ਚ ਇੱਕ ਹੀ ਹੋਵੇ।
ਇੰਟੈਲੀਜੈਂਸ ਹੀ ਹੋਵੇ। ਜਾਂ ਤੇ ਜਾਂ ਇਹੀ ਚੀਜ਼ ਆ ਵੀ ਆਪਾਂ ਮੈਂ ਕਹਿ ਰਿਹਾ ਸੀਗਾ ਵੀ ਜਿਵੇਂ ਜਵਾਕਾਂ ਨੂੰ ਕਹਿ ਦਿੱਤਾ ਜਾਂਦਾ ਵੀ ਲਾਈਕ ਇਹ ਤਾਂ ਲਾਈਕ ਮੈਥ 'ਚ ਨੰਬਰ ਨਹੀਂ ਆਉਂਦੇ ਇਹਦੇ, ਇਹ ਤਾਂ ਫੇਲ ਆ, ਲਾਈਕ ਕੁਛ ਨਹੀਂ।
ਹੂੰ।
ਮੇਬੀ ਜਿਵੇਂ ਕਰਨੇ ਨੇ ਕਿਹਾ, ਮੇਬੀ ਉਹ ਕਿਸੇ ਹੋਰ ਸਕਿੱਲਸ ਜਿਵੇਂ ਇੰਟਰਾ ਪਰਸਨਲ ਵਿੱਚ ਮੇਬੀ ਜ਼ਿਆਦਾ ਹਾਈ ਹੋਵੇ।
ਯਾ ਹਾਂ ਬਿਲਕੁਲ ਬ్రో, ਬਹੁਤ ਬਹੁਤ ਸਕਿੱਲਸ ਨੇ, ਰਾਈਟ? ਤੁਸੀਂ ਜ਼ਰੂਰੀ ਨਹੀਂ ਵੀ ਤੁਸੀਂ ਇੱਕ ਪੜ੍ਹਾਈ ਹੋ ਹੈ, ਤੇ ਪੜ੍ਹਾਈ ਦੇ ਵਿੱਚ ਵੀ ਜ਼ਰੂਰੀ ਨਹੀਂ ਵੀ ਸਪੈਸੀਫਿਕਲੀ ਉਹੀ ਦੋ ਕਰੀਅਰ ਨੇ, ਰਾਈਟ?
ਹੂੰ ਹੂੰ ਹਾਂ ਹਾਂ ਯਾ ਯਾ
ਕਿ ਡਾਕਟਰੀ ਤੇ ਇੰਜੀਨੀਅਰਿੰਗ ਹੈ, ਬਹੁਤ ਚੀਜ਼ਾਂ ਨੇ।
ਯਾ
ਯਾ ਬਾਕੀ ਹੁਣ ਇੰਟਰਨੈਟ ਨਾਲ ਅਵੇਅਰਨੈਸ ਹੋਈ ਜਾਂਦੀ ਹੈ ਬਹੁਤ ਲੋਕਾਂ ਵਿੱਚ, ਇਹ ਵੀ ਚੀਜ਼ ਆ।
ਹੋਈ ਜਾਂਦੀ ਹੈ, ਬਟ I don't know, ਤੈਨੂੰ ਪਤਾ ਕਈ ਮੈਨੂੰ ਫੀਲ ਹੁੰਦਾ ਕਿ ਕਈ ਬੰਦੇ, ਤੈਨੂੰ ਪਤਾ ਕਲਚਰ, I don't know culture ਤੇ ਮੈਂ ਉਹ ਕਰਾਂ, ਬਲੇਮ ਕਰਾਂ ਕਿ ਕਲਚਰ ਨੂੰ ਨਹੀਂ ਪਿੱਛੇ ਛੱਡਣਾ ਚਾਹੁੰਦੇ ਜਾਂ ਕੀ ਹੈ, ਬਟ ਬਹੁਤ ਇੰਨੇ ਵੀ ਫਾਸਟ ਨਹੀਂ ਚੇਂਜ ਹੋ ਰਹੇ ਜਿੰਨੇ ਆਪਾਂ ਸੋਚ ਰਹੇ ਹਾਂ ਕਿ ਟੈਕਨੋਲੋਜੀ ਆ ਗਈ ਤਾਂ ਬਹੁਤ ਚੇਂਜ ਹੋ ਰਹੇ ਨੇ, ਬਟ ਬਹੁਤ ਸਲੋ ਆ,
ਹੂੰ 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 ਯਾ ਨਹੀਂ, ਮੇਨ ਸਕੂਲਿੰਗ ਸਿਸਟਮ ਹੀ ਆ, ਲਾਈਕ ਸਕੂਲਿੰਗ ਸਿਸਟਮ 'ਚ ਹੀ ਲਾਈਕ ਜਾਂ ਲੂਪ ਹੋਲ ਆ ਵੀ ਲਾਈਕ ਤੁਹਾਨੂੰ ਇੱਕ ਸਰਟਨ ਚੀਜ਼ਾਂ ਹੀ ਪੜ੍ਹਾਈਆਂ ਜਾਣੀਆਂ ਵਾ।
ਲੂਪ ਹੋਲ ਆ ਬ్రో ਸਕੂਲ।
ਹੁਣ ਮੈਂ ਐਗਜ਼ਾਮਪਲ ਦਿੰਦਾ ਮੈਂ, ਜੇਮਸ ਕੈਮरून ਆ ਨਾ, ਜੇਮਸ ਕੈਮरून ਡਾਇਰੈਕਟਰ ਹਾਲੀਵੁੱਡ ਦਾ, ਉਹਨੇ ਜਿਵੇਂ ਫਿਲਮਾਂ ਬਣਾਈਆਂ ਅਵਤਾਰ, ਇੰਗਲਿਸ਼ ਵਿੱਚ ਆਵਾਟਾਰ ਕਹਿ ਦਿੰਦੇ ਨੇ,
ਹੂੰ
ਹੂੰ ਹੂੰ ਹੂੰ
ਅਤੇ ਟਰਮੀਨੇਟਰ ਬਣਾਈ ਹੋਈ ਹੈ ਨਾ।
ਯਾ
ਉਹਦੀ ਵਾਈਫ ਆ ਸੂਜ਼ੀ ਕੈਮਰੂਨ,
ਹੂੰ
ਓਕੇ।
ਅਤੇ ਉਹਨੇ ਸਕੂਲ ਸ਼ੁਰੂ ਕੀਤਾ, ਵਰਚੁਅਲ ਸਕੂਲ, ਉਹਦਾ ਨਾਂ ਹੈਗਾ ਮਿਊਜ਼ ਵਰਚੁਅਲ ਸਕੂਲ। ਅਤੇ ਉੱਥੇ ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀ ਨਾ ਵੀ ਸਟੂਡੈਂਟਾਂ ਨੂੰ ਇੱਕ ਰਿਸਟ੍ਰੇਨ ਲਾਇਆ ਜਾਂਦਾ ਵੀ ਆਹ ਚੀਜ਼ਾਂ 'ਚ ਹੀ ਜਾਣਾ ਤੁਸੀਂ, ਮੈਡੀਕਲ ਰੱਖਣੀ, ਨਾਨ ਮੈਡੀਕਲ ਜਾਂ ਸਰਟਨ ਚੀਜ਼ਾਂ ਹੀ ਦਿੱਤੀਆਂ ਜਾਂਦੀਆਂ।
ਹੂੰ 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 ਯਾ ਯਾ ਯਾ
ਉਹਦਾ ਜਿਹੜਾ ਮਿਊਜ਼ ਵਰਚੁਅਲ ਸਕੂਲ ਆ ਜਵਾਕਾਂ ਲਈ ਆ ਉਹ, ਅਤੇ ਉਹਦੇ ਵਿੱਚ ਉਹ ਜਵਾਕ ਦਾ ਪਹਿਲਾਂ ਚੈੱਕ ਕਰਦੇ ਵੀ ਓਕੇ ਜਵਾਕ ਦਾ ਇੰਟਰਸਟ ਕਿਹੜੇ ਪਾਸੇ ਜ਼ਿਆਦਾ ਵਾ।
ਹੂੰ
ਲਾਈਕ ਮੇਬੀ ਉਹ ਯੂਟਿਊਬਰ ਬਣਨਾ ਚਾਹੁੰਦਾ ਹੋਵੇ, ਮੇਬੀ ਉਹ ਆਰਟ ਕਰਨਾ ਚਾਹੁੰਦਾ, ਜਿਵੇਂ ਉਹ ਆਪਾਂ ਐਗਜ਼ਾਮਪਲ ਦੇ ਰਿਹਾ ਸੀ ਡੂਡਲਿੰਗ ਕਰਦਾ ਸੀ ਇੱਕ ਹੈ ਨਾ, ਅਤੇ ਉਹ ਇੰਟਰਸਟ ਲੱਭ ਕੇ ਜਵਾਕ ਦਾ ਉਹ ਚੀਜ਼ 'ਤੇ ਜ਼ਿਆਦਾ ਫੋਕਸ ਕਰਦੇ ਆ।
ਹਾਂ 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 ਹਾਂ
ਰੈਦਰ ਦੈਨ ਕਿ ਉਹਨਾਂ ਨੂੰ ਸਾਰਾ ਇੱਕ ਪੈਕੇਜ ਹਰੇਕ
ਹਾਂ
ਕਿ
ਸਬਜੈਕਟ ਉਹਨਾਂ ਨੂੰ ਪੜ੍ਹਾਇਆ ਜਾਵੇ ਕਿ
ਹਾਂ ਹਾਂ ਯਾ ਹਾਂ, ਬਾਕੀ ਚੀਜ਼ਾਂ ਵੀ ਪੜ੍ਹਾਈਆਂ ਜਾਂਦੀਆਂ ਪਰ ਮੇਨ ਪ੍ਰਾਇਓਰਟੀ ਉਹ ਹੁੰਦੀ ਵੀ ਜਿਹੜੀ 'ਚ ਉਹਦਾ ਜ਼ਿਆਦਾ ਇੰਟਰਸਟ ਆ ਜਵਾਕ ਦਾ, ਉਹ ਚੀਜ਼।
ਤੁਸੀਂ ਆਹੀ ਕਰਨਾ। ਉਹ ਪਹਿਲਾਂ ਮਤਲਬ ਉਹ ਪਹਿਲਾਂ ਲੱਭਦੇ ਆ ਵੀ ਤੁਹਾਨੂੰ ਕੋਈ ਤੁਹਾਡੇ ਹੋਣੇ
ਹਾਂ ਹਾਂ
ਜਾਂ ਮਤਲਬ
ਮਤਲਬ
ਸ਼ੌਂਕ ਆ ਜੇ।
ਤੁਹਾਨੂੰ ਬਿਲਕੁਲ ਬਿਲਕੁਲ।
ਟੈਸਟ ਨੇ ਤੁਹਾਡੇ ਜਿਨ੍ਹਾਂ ਤੋਂ ਉਹ ਪਤਾ ਕਰਦੇ ਨੇ ਕਿ ਹਾਂ ਹਨਾ,
ਸੌਰੀ, ਮੈਂ ਇੱਕ ਇੰਟੈਲੀਜੈਂਸ ਭੁੱਲ ਗਿਆ ਸੀ। ਇੱਕ ਹੁੰਦੀ ਹੈ ਲੌਜੀਕਲ ਮੈਥਮੈਟੀਸ਼ੀਅਨ, ਜਿਹੜੇ ਬੰਦੇ ਲੌਜੀਕਲ ਮੈਥਮੈਟੀਸ਼ੀਅਨ ਹੁੰਦੇ ਆ,
ਓਕੇ
ਹਿਸਾਬ ਲਾ ਲੈਂਦੇ ਨੇ ਉਂਗਲਾਂ 'ਤੇ।
ਹਾਂ, ਜਿਹੜੇ ਬੰਦੇ ਕੈਲਕੂਲੇਸ਼ਨਸ ਦੇ ਵਿੱਚ ਜਾਂ ਪੈਟਰਨਸ ਦੇ ਵਿੱਚ ਤੇਜ਼ ਹੁੰਦੇ ਆ, ਅਤੇ ਉਹ ਵੀ ਇੱਕ ਤਰ੍ਹਾਂ ਦੀ ਇੰਟੈਲੀਜੈਂਟ ਆ।
ਓਕੇ
ਇਹਦਾ ਮਤਲਬ ਇਹ ਬਿਲਕੁਲ, ਜਿਹੜੇ ਬੰਦੇ ਮਤਲਬ ਜਦੋਂ ਪਟਵਾਰੀ ਕਈ ਵਾਰੀ ਆਉਂਦੇ ਆ, ਕਈ ਕਈ ਉਂਗਲਾਂ 'ਤੇ ਕੈਲਕੂਲੇਟ ਕਰਕੇ ਦੱਸ ਦਿੰਦੇ ਆ ਉਹ ਚੀਜ਼ ਇੱਕ।
ਉਹ ਆਪਣੇ ਜਿਵੇਂ ਪਿੰਡਾਂ 'ਚ ਬਹੁਤ ਨੇ ਆਪਣੇ, ਹਨਾ। ਹਾਂ ਯਾ ਬਈ ਆਪਾਂ ਦੇਖਦੇ ਹਾਂ ਨਾ, ਇੰਡੀਆ ਦੇਖਦੇ
ਹਾਂ
ਹੂੰ ਹੂੰ
ਹੁੰਦੇ ਸੀਗੇ, ਆਪਣੇ ਘਰ ਦੇ ਚਾਚਾ ਹੋ ਗਿਆ,
ਹਾਂ ਹਾਂ
ਓਕੇ
ਡੈਡੀ, ਉਹ ਮਿੰਟ 'ਚ ਐਂ ਕਰ ਦਿੰਦੇ ਹਿਸਾਬ ਜਿਹਾ ਲਾ ਕੇ ਵੀ ਇੰਨਾ ਹੋ ਗਿਆ
ਹਾਂ।
ਓਕੇ ਓਕੇ
ਤਾਂ ਮਤਲਬ ਗਾਰਡਨਰ ਥਿਊਰੀ ਓਵਰਆਲ ਆਪਾਂ ਨੂੰ ਇੱਕ ਇਨਸਾਈਟ ਦਿੰਦੀ ਹੈ ਕਿ ਤੁਹਾਡੀਆਂ ਇਹ
ਉਂਗਲਾਂ 'ਤੇ ਆਪਣੇ।
ਹੂੰ
ਪ੍ਰੈਫਰੈਂਸਾਂ ਜਾਂ ਆਹ ਤੁਹਾਡੀਆਂ ਸਟਰੈਂਥ ਹੋ ਸਕਦੀਆਂ ਕਿ ਤੁਸੀਂ ਅਗਾਂਹ ਇਹਨਾਂ 'ਤੇ ਵਰਕ ਕਰਕੇ ਤੁਸੀਂ ਅਗਾਂਹ ਆਪਦੀ ਜ਼ਿੰਦਗੀ ਦੇ ਵਿੱਚ ਆਪਦਾ ਬੈਟਰ ਕੈਰੀਅਰ ਚੂਜ਼ ਕਰ ਸਕਦੇ ਆ।
ਓਕੇ ਓਕੇ ਓਕੇ। ਤੇ ਜੇ ਕਿਸੇ ਨੇ ਲਾਈਕ ਇਹ ਸਾਈਕੋਲੋਜਿਸਟ ਇਹਨਾਂ ਨੂੰ ਟੈਸਟ ਕਰਦੇ ਆ, ਲਾਈਕ ਸਾਈਕੋਲੋਜਿਸਟ ਕੋਲ ਜਾਣਾ ਪੈਣਾ ਜਾਂ ਕਿਵੇਂ, ਲਾਈਕ
ਹਾਂ, ਮਤਲਬ ਹਾਂ, ਜਿਵੇਂ ਇਹਨਾਂ ਇਹ ਟੈਸਟ ਹੁੰਦੇ ਆ, ਜਿਵੇਂ ਜਿਵੇਂ ਗਾਰਡਨਰ
ਕਿ ਆਨਲਾਈਨ ਵੀ ਲੈ ਸਕਦੇ ਆ?
ਨੇ ਤਾਂ ਬਿਲਕੁਲ ਮਤਲਬ ਇੱਦਾਂ ਤੁਹਾਨੂੰ ਸਿਰਫ ਥਿਊਰੀ ਦਿੱਤੀ ਆ ਨਾ ਕਿ ਤੁਸੀਂ ਆਪ ਵੀ ਤੁਸੀਂ ਆਇਡੈਂਟੀਫਾਈ ਕਰ ਸਕਦੇ ਆ ਕਿ ਇਹਦੇ ਵਿੱਚ ਅਸੀਂ ਇੰਟੈਲੀਜੈਂਟ ਆ।
ਹੂੰ
ਬਾਕੀ ਜਿਵੇਂ ਤੁਸੀਂ ਕਹਿੰਦੇ ਪਰਸਨੈਲਿਟੀ ਟੈਸਟ ਹੁੰਦੇ ਆ, ਪਰਸਨੈਲਿਟੀ ਟਾਈਪ, ਜਿਵੇਂ ਇੱਕ ਕਾਰਲ ਜੰਗ ਹੋਇਆ।
ਹੂੰ ਹੂੰ ਹੂੰ
ਹੂੰ
ਕਾਰਲ ਜੰਗ ਇੱਕ ਸਵਿਸ ਸਾਈਕੋਐਨਾਲਿਸਿਸਟ ਤੇ ਸਾਈਕੈਟਰਿਸਟ ਹੋਇਆ ਨਾ, ਤੇ ਬੜੇ ਨਾਂ ਸੁਣਿਆ ਹੋਊਗਾ ਤੁਸੀਂ ਉਹਦਾ,
ਹੂੰ ਹੂੰ ਹੂੰ।
ਯਾ
ਕਾਲ ਜੰਗ ਸੁਣਿਆ, ਹਾਂ।
ਕਾਰਲ ਜੰਗ ਦਾ। ਹਾਂ, ਤੇ ਉਹਨੇ ਆਪਦੀ ਥਿਊਰੀ ਦਿੱਤੀ ਸੀਗੀ। ਉਹਨੇ ਕਿਹਾ ਸੀਗਾ ਕਿ ਬੰਦੇ ਦੇ ਬੇਸਿਕ ਦੋ ਐਟੀਟਿਊਡ ਹੁੰਦੇ ਆ, ਇੰਟਰੋਵਰਟ ਤੇ ਐਕਸਟਰੋਵਰਟ,
ਯਾ,
ਹੂੰ ਹੂੰ
ਤੇ ਚਾਰ psychology ਫੰਕਸ਼ਨਸ ਹੁੰਦੇ ਆ, ਸੈਂਸੇਸ਼ਨ, ਫੀਲਿੰਗ, ਥਿੰਕਿੰਗ ਤੇ ਇੰਟਿਊਸ਼ਨ।
ਓਕੇ ਓਕੇ
ਤੇ ਇਹਦੇ ਅਗਾਂਹ ਕੰਬੀਨੇਸ਼ਨ ਅੱਠ ਕੰਬੀਨੇਸ਼ਨ ਬਣ ਜਾਂਦੇ ਆ, ਮਤਲਬ ਇੰਟਰੋਵਰਟ ਫੀਲਿੰਗ, ਐਕਸਟਰੋਵਰਟ ਫੀਲਿੰਗ।
ਉਹ ਅਲੱਗ-ਅਲੱਗ ਨਾਲ।
ਹਾਂਜੀ ਹਾਂ, ਤੇ ਉੱਦਾਂ ਮਤਲਬ ਇਹਦੇ ਨਾਲ ਉਹ ਜਿਵੇਂ ਤੁਸੀਂ ਕਹਿੰਦੇ ਪਰਸਨੈਲਿਟੀ ਟਾਈਪ ਕਿਵੇਂ ਕੌਣ
ਹਾਂ ਹਾਂ ਹਾਂ।
ਹੂੰ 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 ਹੂੰ
ਮੈਜ਼ਰ ਕਰਦਾ ਇਹਨੂੰ, ਉਹਦੇ ਹਿਸਾਬ ਨਾਲ ਤੁਸੀਂ ਸਾਈਕੈਟਰਿਸਟ ਕੋਲੇ ਜਾਂਦੇ ਆ, ਸਾਈਕੋਐਨਾਲਿਸਟ ਕੋਲ ਜਾਂਦੇ ਆ, ਤੁਹਾਨੂੰ ਦੇਖ ਕੇ ਉਹ ਤੁਹਾਡੇ ਚੋਂ ਤੁਹਾਨੂੰ ਸਵਾਲ ਪੁੱਛ ਕੇ ਫਿਰ ਤੁਹਾਡਾ ਐਕਸੈਸ ਕਰਦਾ ਕਿ ਕਿਵੇਂ ਮਤਲਬ ਤੁਹਾਡੀ ਪਰਸਨੈਲਿਟੀ ਟਾਈਪ ਕੀ ਹੈ।
ਹੂੰ ਹੂੰ
ਨਹੀਂ, ਮਤਲਬ ਸਾਰੇ ਬੰਦੇ ਸੱਤ ਟਰੇਡ ਦੇ ਵਿੱਚ ਆਉਂਦੇ ਹੀ ਆਉਂਦੇ ਆ, ਜਾਂ
ਓਕੇ ਓਕੇ
ਮਤਲਬ ਬਿਲਕੁਲ, ਮਤਲਬ ਬਹੁਤ ਵਧੀਆ ਕੁਐਸਚਨ ਆ ਤੁਹਾਡਾ ਨਾ।
ਕੋਈ ਹੋ ਸਕਦਾ ਵੀ ਜਿਹਦੇ 'ਚ ਕੋਈ ਵੀ ਨਹੀਂ ਸੱਤਾਂ ਚੋਂ?
ਮਤਲਬ ਇਹ ਜਿਵੇਂ ਤੁਸੀਂ ਕਹਿ ਸਕਦੇ ਕਿ ਬਹੁਤ ਮਾਡਲਸ ਆ ਨਾ,
ਲਿਮਿਟੇਸ਼ਨਸ ਨਹੀਂ
ਹੂੰ।
ਮਤਲਬ ਇਹ ਬਹੁਤ ਬਰੋਡ ਆਪਦੇ ਜਾਣੇ ਇਹਨਾਂ ਨੇ ਬਰੋਡ ਹੀ ਦਿੱਤੇ ਹੋਏ ਆ ਲੋਕਾਂ ਨੇ ਡਿਸਕਸ਼ਨ ਕਰਕੇ ਹਨਾ, ਕਿ ਵੀ ਇਹਦੇ ਵਿੱਚ ਸਾਰੀਆਂ ਚੀਜ਼ਾਂ
ਇੰਟੈਲੀਜੈਂਸ ਆ,
ਕਾਫੀ ਯਾ ਮੈਜੋਰਟੀ ਆਫ the things
ਕਵਰ ਹੋ ਜਾਣ ਹਨਾ। ਬਟ ਤਾਂ ਵੀ ਇਹ ਸਾਇੰਟੀਫਿਕ ਡਿਸਕਸ਼ਨਸ ਹੁੰਦੀਆਂ ਜਿਹੜੀਆਂ, ਇਹ ਓਪਨ ਐਂਡਡ ਹੁੰਦੀਆਂ। ਇਹ ਕਦੇ ਕਦੇ ਵੀ ਮਤਲਬ ਜੇ ਕੋਈ ਨਵੀਂ ਡਿਸਕਸ਼ਨ ਵੀ ਆ ਰਹੀ ਹੈ ਅੱਗੇ ਹਨਾ, ਇਹ ਪੂਰੇ ਉਹਨਾਂ ਨੂੰ ਓਪਨ ਹੁੰਦੇ ਆ, ਓਪਨ ਮਾਈਂਡਡ ਹੁੰਦੇ ਆ।
ਉਹਨਾਂ 'ਚ ਐਡ ਹੋਊਗੀ ਇਹ, ਹਾਂ।
ਹਾਂ ਬਿਲਕੁਲ, ਹੋ ਸਕਦਾ ਜੇ ਕੋਈ ਬੈਟਰ ਇਹਨਾਂ ਨੇ ਆਪਸ਼ਨ ਦਿੱਤੀਆਂ।
ਤਾਂ ਫਿਰ ਜੇ ਐਡ ਹੋਊਗੀ ਤਾਂ ਇਹਦਾ ਮਤਲਬ ਸਟਿਲ ਤਾਂ ਸਾਰੇ ਨਹੀਂ ਆਉਂਦੇ ਵਿੱਚ।
ਯਾ, ਹਾਂ।
ਨਵੀਂ ਇੰਟੈਲੀਜੈਂਸ ਐਡ ਹੋ ਜੂਗੀ, ਲਾਈਕ ਓਕੇ ਨਵੀਂ ਇੰਪਰੂਵਮੈਂਟ ਹੋ।